ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ, ਤੁਹਾਡੇ ਆਪਣੇ ਸ਼ਹਿਰ ਮੂਨਕ ਤੋਂ। ਅੱਜ ਜਿਸ ਵੀਡੀਓ ਅਸੀਂ ਤੁਹਾਨੂੰ ਮੂਨਕ ਸ਼ਹਿਰ ਦਿਖਾਵਾਂਗੇ ਜੀ, ਅੱਜ ਅਸੀਂ ਦਿਖਾ ਰਹੇ ਤੁਹਾਨੂੰ ਘੱਗਰ ਦਰਿਆ, ਜੋ ਇੱਥੇ ਹਰ ਸਾਲ ਤਬਾਹੀ ਮਚਾਉਂਦਾ ਹੈ, ਜਿਸ ਨੂੰ ਬਰਸਾਤੀ ਨਾਲਾ ਵੀ ਕਿਹਾ ਜਾਂਦਾ ਹੈ। ਇਸ ਟਾਈਮ ਅਸੀਂ ਘੱਗਰ ਦਰਿਆ ਦੇ ਬਿਲਕੁਲ ਉੱਪਰ ਖੜ੍ਹੇ ਹਾਂ ਤੇ ਤੁਹਾਨੂੰ ਹੁਣ ਘੱਗਰ ਦਰਿਆ ਦਿਖਾਉਂਦੇ ਹਾਂ। ਇਹ ਮੂਨਕ ਸ਼ਹਿਰ ਦਾ ਉਹ ਘੱਗਰ ਦਰਿਆ ਹੈ ਜੋ ਹਰ ਸਾਲ ਇੱਥੇ ਭਾਰੀ ਤਬਾਹੀ ਮਚਾਉਂਦਾ ਹੈ। ਅਸਲ ਵਿੱਚ ਮੂਨਕ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਮੂਨਕ ਦਾ ਇਤਿਹਾਸ ਕਾਫੀ ਸੰਘਰਸ਼ ਭਰਿਆ ਹੈ। ਫਿਲਹਾਲ ਇਸ ਦੇ ਨਾਲ ਨਾਲ ਹੁਣ ਤੁਹਾਨੂੰ ਪਹਿਲਾਂ ਦਿਖਾ ਦਿਆਂ ਘੱਗਰ ਦਰਿਆ, ਫਿਰ ਤੁਹਾਨੂੰ ਉਹ ਏਰੀਆ ਵੀ ਦਿਖਾਉਣਾ ਹੈ ਜੋ ਬਰਸਾਤੀ ਘੱਗਰ ਦਰਿਆ ਨਾਲ ਇੱਥੇ ਤਬਾਹੀ ਮਚਦੇ, ਸਾਰਾ ਏਰੀਆ ਤਕਰੀਬਨ ਡੁੱਬ ਜਾਂਦਾ ਹੈ। ਤੇ ਇਹ ਹੈ ਜੀ ਘੱਗਰ ਦਰਿਆ। ਚਲੋ ਹੁਣ ਤੁਹਾਨੂੰ ਪੂਰਾ ਦਿਖਾ ਦਈਏ। ਤੇ ਆਹ ਇਸ ਵਾਸਤੇ ਜੋ ਏਰੀਆ ਇਹ ਸਾਰਾ ਬਿਲਕੁਲ ਜੋ ਬਾਰਿਸ਼ਾਂ ਸਟਾਰਟ ਹੋ ਜਾਂਦੀਆਂ ਨੇ, ਇਹ ਪਾਣੀ ਨਾਲ ਬਿਲਕੁਲ ਡੁੱਬ ਜਾਂਦਾ ਹੈ। ਇਹ ਘੱਗਰ ਦਰਿਆ ਬਿਲਕੁਲ ਓਵਰਫਲੋ ਹੋ ਜਾਂਦਾ ਹੈ, ਜਿਸ ਨੂੰ ਕੋਈ ਬਰਸਾਤੀ ਨਾਲਾ ਕਹਿੰਦਾ, ਕੋਈ ਘੱਗਰ ਰਿਵਰ ਕਹਿੰਦਾ, ਕੋਈ ਘੱਗਰ ਦਰਿਆ ਕਹਿੰਦਾ ਹੁੰਦਾ ਹੈ। ਇਹ ਘੱਗਰ ਇੱਥੇ ਬਹੁਤ ਭਾਰੀ ਤਬਾਹੀ ਮਚਾਉਂਦਾ ਹੈ। ਤੇ ਬਾਕੀ ਹੁਣ ਤੁਹਾਨੂੰ ਅੱਗੇ ਚੱਲ ਕੇ ਜੋ ਘੱਗਰ ਦਰਿਆ ਦਾ ਏਰੀਆ ਹੈ, ਜੋ ਫਲੱਡ ਕਾਰਨ ਡੁੱਬਦਾ ਹੈ, ਤੁਹਾਨੂੰ ਅੱਗੇ ਚੱਲ ਕੇ ਸਾਰਾ ਏਰੀਆ ਘੱਗਰ ਦਰਿਆ ਦੇ ਨਾਲ ਲੱਗਦਾ ਲੱਗਦਾ ਉਹ ਏਰੀਆ ਵੀ ਦਿਖਾਵਾਂਗੇ। ਜਿਸ ਜਗ੍ਹਾ ਤੇ ਆਪਾਂ ਹੁਣ ਇਸ ਟਾਈਮ ਖੜ੍ਹੇ ਹਾਂ, ਇਹ ਜਗ੍ਹਾ ਵੀ ਤਕਰੀਬਨ ਸਾਰੀ ਹੀ ਰਸਤਾ ਹੈ ਬਿਲਕੁਲ ਬੰਦ ਹੋ ਜਾਂਦਾ ਹੈ ਤੇ ਇੱਥੇ ਆਲੇ ਦੁਆਲੇ ਪਾਣੀ ਹੀ ਪਾਣੀ ਹੋ ਜਾਂਦਾ ਹੈ। ਹੁਣ ਤੁਸੀਂ ਦੇਖੋ ਇੱਥੇ ਫਸਲਾਂ ਜੋ ਪੱਕ ਚੁੱਕੀਆਂ ਨੇ, ਜੀਰੀਆਂ ਵਕਤ ਇੱਥੇ ਪਾਣੀ ਹੀ ਪਾਣੀ ਸੀ, ਜੋ ਪਿਛਲੇ ਫਲੱਡ ਤੁਸੀਂ ਦੇਖਿਆ। ਤੇ ਇੱਥੇ ਲੋਕ ਬਹੁਤ ਮਿਹਨਤੀ ਨੇ, ਜੋ ਦੇਖ ਕੇ ਘਬਰਾਉਂਦੇ ਨਹੀਂ। ਤੇ ਫਿਲਹਾਲ ਹੁਣ ਤੁਹਾਨੂੰ ਅੱਗੇ ਚੱਲ ਕੇ ਨਾਲ ਘੱਗਰ ਨਾਲ ਦਾ ਉਹ ਏਰੀਆ ਵੀ ਦਿਖਾਵਾਂਗੇ, ਜੋ ਏਰੀਆ ਨਾਲ ਘੱਗਰ ਨਾਲ ਕਾਫੀ ਤਬਾਹੀ ਮਚਾਉਂਦਾ ਹੈ। ਇਹ ਸੜਕ ਬਿਲਕੁਲ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ ਤੇ ਇਸ ਰੋਡ ਉੱਤੋਂ ਦੀ ਘੱਟੋ ਘੱਟ 6-6, 7-7 ਫੁੱਟ ਪਾਣੀ ਹੋ ਜਾਂਦਾ ਹੈ। ਤੇ ਇਹ ਸਾਰਾ ਏਰੀਆ ਘੱਗਰ ਦਰਿਆ ਦੀ ਮਾਰ ਵਾਲਾ ਹੇਠ ਏਰੀਆ ਹੈ। ਤੇ ਇਹ ਘੱਗਰ ਦਰਿਆ ਨਾਲ ਬਿਲਕੁਲ ਹੀ ਇਹ ਏਰੀਆ ਡੁੱਬ ਜਾਂਦਾ ਹੈ। ਜੋ ਸਾਹਮਣੇ ਤੁਸੀਂ ਦੇਖੋ, ਘੱਗਰ ਇੱਥੇ ਗੇੜੇ ਬਹੁਤ ਖਾਂਦਾ ਹੈ। ਤੇ ਇੱਥੇ ਹਰ ਪਾਸੇ ਤਕਰੀਬਨ ਘੱਗਰ ਦਰਿਆ ਤਬਾਹੀ ਮਚਾਉਂਦਾ ਹੈ। ਤੇ ਜੋ ਸਾਰਾ ਏਰੀਆ ਹੈ ਘੱਗਰ ਦਰਿਆ ਦਾ ਏਰੀਆ। ਤੇ ਆਪਾਂ ਹੁਣ ਤੁਹਾਨੂੰ ਚੱਲ ਕੇ ਨਾਲ ਦੇ ਨਾਲ ਅੱਗੇ ਚੱਲ ਕੇ ਘੱਗਰ ਹੁਣ ਤਾਂ ਕਾਫੀ ਦੂਰ ਹੋ ਗਿਆ, ਜੋ ਇਹ ਅੱਗੇ ਜਾ ਕੇ ਬਿਲਕੁਲ ਫਿਰ ਇਹ ਸ਼ਹਿਰ ਨਾਲ ਆ ਲੱਗਦਾ ਹੈ, ਜਿਸ ਕਾਰਨ ਇੱਥੇ ਤਾਂ ਕਾਫੀ ਤਬਾਹੀ ਇਹ ਘੱਗਰ ਦਰਿਆ ਮਚਾਉਂਦਾ ਤੇ ਸ਼ਹਿਰ ਦਾ ਲਿੰਕ ਬਿਲਕੁਲ ਬਾਕੀ ਪਿੰਡਾਂ ਨਾਲੋਂ ਟੁੱਟ ਜਾਂਦਾ ਹੈ।
ਆਹ ਫੇਰ ਘੱਗਰ ਦਰਿਆ ਦੇਖੋ ਜੀ, ਬਿਲਕੁਲ ਰੋਡ ਦੇ ਨਾਲ, ਬਿਲਕੁਲ ਨਾਲ ਨਾਲ ਲੱਗੇ, ਕਿਉਂਕਿ ਇਹ ਕਾਫੀ ਵਲ ਵਲੇਵੇਂ ਇਹ ਘੱਗਰ ਦਰਿਆ ਖਾਂਦਾ ਹੈ।
ਜਿਹੜੀ ਬਿਲਡਿੰਗ ਤੁਸੀਂ ਬਿਲਕੁਲ ਸਾਹਮਣੇ ਦੇਖ ਰਹੇ ਹੋ ਨਾ, ਇਹ ਹੈਗੀ ਕਾਲਜ ਦੀ, ਤੇ ਇਹ ਰੋਡ ਮੁੜ ਜਾਂਦਾ ਜੀ ਘੱਗਰ ਦਰਿਆ ਵੱਲ। ਇੱਥੇ ਜੋ ਘੱਗਰ ਦਰਿਆ ਪਿਛਲੇ ਵਾਰੀ ਫਲੱਡ ਆਇਆ ਸੀਗਾ, ਘੱਗਰ ਦਰਿਆ ਨੇ ਇੱਥੇ ਕਾਫੀ ਹੱਦ ਤੱਕ ਤਬਾਹੀ ਮਚਾਈ ਸੀਗੀ ਤੇ ਇਹ ਸਾਰਾ ਉਸ ਟਾਈਮ ਘੱਗਰ ਦਰਿਆ ਨੇ ਤੋੜ ਦਿੱਤੀ ਸੀ ਕਾਲਜ ਵਾਲੀ ਬਿਲਡਿੰਗ, ਤੇ ਅੱਜ ਵੀ ਇਹ ਉਸੇ ਤਰ੍ਹਾਂ ਹੀ ਟੁੱਟੀ ਬਰਕਰਾਰ ਪਈ ਹੈ। ਤੇ ਅੱਗੇ ਚੱਲ ਕੇ ਆਉਂਦਾ ਜੀ ਘੱਗਰ ਦਰਿਆ, ਤੇ ਆਪਾਂ ਹੁਣ ਤੁਹਾਨੂੰ ਚੱਲ ਕੇ ਘੱਗਰ ਦਰਿਆ ਦਿਖਾਉਂਦੇ ਹਾਂ, ਜੋ ਬਿਲਕੁਲ ਮੂਨਕ ਕਾਲਜ ਦੇ ਕੋਲ ਦੀ ਲੰਘਦਾ ਹੈ ਤੇ ਸਾਹਮਣੇ ਜੋ ਦੇਖ ਰਹੇ ਹੋ ਉਹ ਘੱਗਰ ਦਰਿਆ ਹੈ।
ਕਾਫੀ ਵਲ ਵਲੇਵੇ ਖਾਣ ਦੇ ਬਾਅਦ ਘੱਗਰ ਦਰਿਆ ਇੱਥੇ ਆ ਕੇ ਬਿਲਕੁਲ ਹੀ ਸਾਹਮਣੇ ਮੂਨਕ ਆ ਗਿਆ ਜੀ। ਮੂਨਕ ਦੇ ਬਿਲਕੁਲ ਨਾਲ ਲੱਗ ਜਾਂਦਾ ਹੈ। ਜਿੱਥੋਂ ਦੀ ਅਸੀਂ ਹੁਣ ਲੰਘ ਕੇ ਆਏ ਹਾਂ, ਸਾਰਾ ਬਿਲਕੁਲ ਫਲੱਡ ਦਾ ਏਰੀਆ ਆ, ਸਾਰਾ ਏਰੀਆ ਇਹ ਫਲੱਡ ਦਾ ਹੈ। ਘੱਗਰ ਦਰਿਆ ਇੱਥੇ ਇਹ ਹਰ ਸਾਲ ਭਾਰੀ ਤਬਾਹੀ ਮਚਾਉਂਦਾ ਹੈ ਤੇ ਜਿਸ ਕਾਰਨ ਇੱਥੇ ਕਾਫੀ ਨੁਕਸਾਨ ਹੁੰਦਾ। ਆਹ ਜਿਹੜਾ ਸਾਰਾ ਏਰੀਆ ਇਹ ਫਲੱਡ ਦਾ ਏਰੀਆ। ਤੇ ਬਾਕੀ ਇੱਥੇ ਤੁਹਾਨੂੰ ਫਿਰ ਕਹਿਣਾ, ਇੱਥੇ ਲੋਕ ਨੇ ਜਿਹੜੇ, ਇੱਥੇ ਕਿਸਾਨ ਨੇ, ਬਹੁਤ ਜੁਝਾਰੂ ਕਿਸਾਨ ਨੇ, ਜੋ ਇੰਨੀ ਮਾਰ ਝੱਲਦੇ ਹੋਏ ਵੀ ਦੁਬਾਰਾ ਫਿਰ ਤੋਂ ਆਪਦੀ ਫਸਲਾਂ ਬੀਜ ਕੇ ਬਹਾਲ ਹੁੰਦੇ ਨੇ। ਹੁਣ ਇਹ ਘੱਗਰ ਦਰਿਆ ਦੇ ਵਿੱਚ ਬਿਲਕੁਲ ਪਾਣੀ ਥੋੜ੍ਹਾ ਥੋੜ੍ਹਾ ਚੱਲ ਰਿਹਾ, ਪਰ ਬਰਸਾਤਾਂ ਦੇ ਹੋਣ ਕਾਰਨ ਇਹ ਘੱਗਰ ਦਰਿਆ ਬਿਲਕੁਲ ਹੀ ਭਰ ਜਾਂਦਾ ਤੇ ਇਸ ਏਰੀਏ ਵਿੱਚ ਕਾਫੀ ਤਬਾਹੀ ਮਚਾਉਂਦਾ ਹੈ। ਫਿਲਹਾਲ ਇਹ ਸੀ ਉਹ ਘੱਗਰ ਦਰਿਆ ਦਾ ਏਰੀਆ ਜੋ ਤੁਹਾਨੂੰ ਇਸ ਬਲੌਗ ਦੇ ਵਿੱਚ, ਇਸ ਵੀਡੀਓ ਵਿੱਚ ਦਿਖਾਉਣਾ ਸੀਗਾ। ਤੇ ਆਪਾਂ ਹੁਣ ਚੱਲਦੇ ਹਾਂ ਜੀ ਆਪਣੇ ਸ਼ਹਿਰ ਵੱਲ ਨੂੰ। ਇਹ ਇੱਕ ਮੂਨਕ ਦਾ ਪੁਰਾਣਾ ਸ਼ਹਿਰ, ਜੋ ਬਿਲਕੁਲ ਹੀ ਪੁਰਾਣਾ ਬਾਜ਼ਾਰ ਹੈ, ਭੀੜਾ ਬਾਜ਼ਾਰ ਹੈ, ਜੋ ਕਾਫੀ ਪੁਰਾਣਾ ਵੀ ਹੈ। ਤੇ ਇੱਥੋਂ ਦੀ ਹੀ ਰਸਤਾ ਹੀ ਅੱਗੇ ਜੋ ਸ਼ਹਿਰ ਹੈ, ਉਹ ਸ਼ਹਿਰ ਨੂੰ ਲੱਗਦਾ ਹੈ। ਤੇ ਇਹ ਬਿਲਕੁਲ ਪਿੰਡਾਂ ਵਾਲਾ ਏਰੀਆ ਹੈ ਤੇ ਇੱਥੇ ਆ ਕੇ ਪਿੰਡ ਬਣਿਆ ਹੋਇਆ ਜੀ ਇਹ ਸ਼ਹਿਰ ਦਾ। ਤੇ ਸ਼ਹਿਰ ਇੱਥੋਂ ਨਾਲ ਲੱਗਦਾ ਤੇ ਸ਼ਹਿਰ ਇਹ ਬਿਲਕੁਲ ਹੀ ਪਿੰਡਾਂ ਵਾਲਾ, ਆਪਣਾ ਪੰਜਾਬੀ ਏਰੀਆ ਪਿੰਡਾਂ ਵਾਲਾ। ਇਸ ਟਾਈਮ ਜਿਹੜੀ ਜਗ੍ਹਾ ਤੁਸੀਂ ਸਾਹਮਣੇ, ਬਿਲਕੁਲ ਸਾਹਮਣੇ ਦੇਖ ਰਹੇ ਹੋ ਜੀ, ਇਹ ਹੈ ਮੇਨ ਇੱਥੇ ਦਾ ਸ਼ਹਿਰ ਦਾ ਮੇਨ ਚੌਂਕ, ਜਿੱਥੋਂ ਦੀ ਟ੍ਰੈਫਿਕ ਆਪ ਚ ਡਿਵਾਈਡ ਹੋ ਜਾਂਦੀ ਹੈ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਪੁਰਾਣੇ ਬੱਸ ਸਟੈਂਡ ਨੂੰ। ਇਹ ਉਹ ਚੌਂਕ ਸੀ ਜਿੱਥੇ ਸਾਰੀ ਪਬਲਿਕ ਜਾਂ ਆਪ ਚ ਡਿਵਾਈਡ ਹੋ ਜਾਂਦੀ ਹੈ। ਇਹ ਆ ਗਈ ਤਾਲਿਬ ਚੌਂਕ, ਤੇ ਇੱਥੋਂ ਆਪਾਂ ਇਸ ਸਾਈਡ ਮੁੜਨਾਂਗੇ ਤੇ ਇਸ ਸਾਈਡ ਆਊਗਾ ਜੀ ਪੁਰਾਣਾ ਪੁਰਾਣਾ ਬੱਸ ਸਟੈਂਡ, ਜੋ ਸਾਹਮਣੇ ਤੁਸੀਂ ਆਹ ਹਰਾ ਜਿਹਾ ਬੋਰਡ ਲੱਗਿਆ ਦੇਖ ਰਹੇ ਹੋ ਨਾ, ਇਹ ਹੈ ਇੱਥੇ ਇਹ ਪੁਰਾਣਾ ਬੱਸ ਸਟੈਂਡ। ਵੈਸੇ ਪੁਰਾਣਾ ਬੱਸ ਸਟੈਂਡ ਹੁਣ ਢਾਹ ਤਾ, ਨਵੀਂ ਨਵੀਂ ਮਾਰਕੀਟ ਬਣ ਚੁੱਕੀ ਹੈ। ਇਹ ਹੈ ਜੀ ਮੂਨਕ ਸ਼ਹਿਰ ਦਾ ਪੁਰਾਣਾ ਬੱਸ ਸਟੈਂਡ। ਪੁਰਾਣਾ ਬੱਸ ਸਟੈਂਡ ਤੋਂ ਤਕਰੀਬਨ ਹਰ ਪਾਸੇ ਤੁਹਾਨੂੰ ਜਾਣ ਵਾਸਤੇ ਸਾਧਨ ਦਾ ਰਸਤਾ ਮਿਲ ਜਾਂਦਾ ਹੈ। ਘੱਗਰ ਦਰਿਆ ਵੱਲ ਜਾਣਾ ਹੋਵੇ, ਪੁਰਾਣੇ ਬੱਸ ਸਟੈਂਡ ਜਾਣਾ ਹੋਵੇ, ਨਵੇਂ ਬੱਸ ਸਟੈਂਡ, ਜਾਂ ਫਿਰ ਤੁਸੀਂ ਇੱਥੋਂ ਸਿੱਧਾ ਪਾਤੜਾਂ, ਪਟਿਆਲਾ ਜਾਂ ਜਾਖਲ, ਬਠਿੰਡੇ ਨੂੰ ਜਾਣਾ ਹੋਵੇ ਤਾਂ ਇੱਥੋਂ ਆਸਾਨੀ ਨਾਲ ਬੱਸਾਂ ਦੇ ਸਾਧਨ ਮਿਲ ਜਾਂਦੇ ਨੇ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਬਲੌਗ ਬਹੁਤ ਪਸੰਦ ਆਇਆ ਹੋਊਗਾ, ਕਿਉਂਕਿ ਅੱਜ ਦੇ ਵੀਡੀਓ ਵਿੱਚ ਤੁਹਾਨੂੰ ਘੱਗਰ ਦਰਿਆ ਦਾ ਬਹੁਤ ਉਹ ਏਰੀਆ ਦਿਖਾਇਆ ਗਿਆ ਜਿੱਥੇ ਘੱਗਰ ਦਰਿਆ ਭਾਰੀ ਤਬਾਹੀ ਮਚਾਉਂਦਾ ਹੈ ਤੇ ਮੂਨਕ ਦਾ ਕੁਝ ਇਤਿਹਾਸਕ ਜਗ੍ਹਾ ਵੀ ਦਿਖਾਈ ਗਈਆਂ ਨੇ ਜੋ ਬਹੁਤ ਫੇਮਸ ਨੇ। ਤੇ ਇਸ ਤੋਂ ਇਲਾਵਾ ਤੇ ਤੁਹਾਨੂੰ ਅੱਜ ਦਾ ਬਲੌਗ ਬਹੁਤ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਜੋ ਮੂਨਕ ਦਾ ਕਿਲ੍ਹਾ ਹੈ, ਤੁਹਾਨੂੰ ਉਹ ਦਿਖਾਵਾਂਗੇ। ਸੋ ਬਣੇ ਰਹੋ ਸਾਡੇ ਚੈਨਲ ਨਾਲ, ਰੱਖੋ ਆਪਣਾ ਖਿਆਲ, ਰੱਬ ਰਾਖਾ।